ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਨਾ। ਅੱਜ ਗੱਲ ਕਹਿੰਦੇ ਜੀ, ਜੋ ਵੱਟਿਆ ਸੋ ਖੱਟਿਆ, ਇਹ ਕਹਾਵਤ ਚੱਲਦੀ ਆਉਂਦੀ ਹੈ ਜੀ ਬਹੁਤ ਸਮੇਂ ਤੇ। ਤੇ ਸਾਡੇ ਨਾਲ ਉਹੀ ਕੰਮ ਹੋਇਆ ਵਾ ਜੀ ਇਸ ਵਾਰ ਜੀਰੀ ਦਾ, ਜਿਹੜਾ ਬਿਮਾਰੀ ਨੇ ਜੀਰੀ ਸਾਡੀ ਖਾ ਲਈ ਵੀ ਜਿੰਨੀ ਕੁ ਹੈ ਵੱਢ ਕੇ ਅੱਜ ਪਾ ਲਾਂਗੇ ਟਰਾਲੇ 'ਚ। ਪੱਲੜ ਪੁੱਲੜ 'ਚ ਲੱਗਿਆ ਹੋਇਆ ਸੀ ਉਹ। ਵੈਸੇ ਆ ਤਾਂ ਵਿੱਚੇ ਜਾਣੀ, ਫੇਰ ਵੀ ਚਲੋ ਅਹ ਹੁੰਦਾ ਵੀ ਚੱਲ ਵੀ ਸ਼ਾਇਦ ਕਿਆ ਪਤਾ ਸਿੱਪ ਤੇ ਉੱਪਰ ਆਏ ਜਾਵੇ ਭੋਰਾ, ਨਹੀਂ ਤਾਂ ਹਾਲਾਤ ਤਾਂ ਐਤਕੀ ਮੰਦੇ ਹੀ ਆ ਬਹੁਤ। ਬਾਕੀ ਮਸ਼ੀਨ ਗਈ ਆ ਜੀ, ਮਹਾਂ ਵੀ ਆ ਪੱਲੜ ਥੋੜਾ ਜਿਹਾ ਮੇਰੇ ਕੋਲ ਘਟਦੀ ਤੀ ਆ, ਨਵੀਂ ਲਾਈ ਜੀ ਇੰਨੀ ਕੁ ਟੋਟਾ ਇੱਧਰਲੀ ਸਾਈਡ ਨੂੰ। ਮੈਂ ਵੀ ਇਹਨਾਂ ਦਾ ਵੀ ਗੰਢ ਧੁੱਪ ਜੀ ਕਰੇ ਦਵਾਂ, ਚੱਕਰ ਤਾਂ ਇੱਕੇ ਲੱਗਣਾ ਮੰਡੀ ਦਾ। ਮੈਂ ਕਾਹਨੂੰ ਮੰਗ ਮੰਗਈਆ ਕਰਨਾ, ਜਾਂ ਆਪਣੇ ਕੋਲ ਵਾਹਿਗੁਰੂ ਦੀ ਕਿਰਪਾ ਨਾਲ ਸੰਦਾ ਹੈਗਾ ਵੀ ਬੈਲਟ ਕਸਿਆ, ਸਵੇਰ ਦਾ ਲੱਗਿਆ ਹੋਇਆ ਜੀ ਬੈਲਟ ਕਸਿਆ, ਉਹ ਤੋਂ ਬਾਅਦ ਹੁਣ ਪੱਲੜ ਲਾਤੇ ਜੀ ਤੇ ਮਸ਼ੀਨ ਉੱਧਰ ਚੱਲ ਰਹੀ ਹੈ ਜੀ। ਗੇੜਾ ਦਿਆ ਜੀ ਦੋ ਕਿੱਲਿਆਂ ਪਰ ਨੂੰ। ਨਹੀਂ ਹੁਣ ਨੂੰ ਤਾਂ ਹਾਰਨ ਵੱਜਣਾ ਚਾਹੀਦਾ ਤਾਂ ਅਜੇ ਤੱਕ ਵੱਜਿਆ ਹੈ। ਚਲੋ ਕੋਈ ਨਹੀਂ, ਜੋ ਕਿਸਮਤ ਚ ਆ ਉਹੀ ਮਿਲਣਾ, ਬਿਨਾਂ ਕਿਸਮਤ ਦਾ ਕੁਛ ਨਹੀਂ ਮਿਲਦਾ। ਉਹ ਚੀਨੇ ਡਰਾਈਵਰ ਨੂੰ ਕਹਿ ਹਾਰਨ ਤਾਂ ਮਾਰ ਦੇ, ਦੋ ਕਿੱਲੇ ਪਰ ਗੇੜਾ ਦੇ ਆਇਆ।
ਠੀਕ ਆ ਬਾਤ ਤੇ।
ਜਾਂ ਪੀ ਮਾਰਦਾ ਤਾਂ ਹੌਸਲਾ ਲਿਆਉਣਾ ਸਾਨੂੰ। ਹਾਂ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੁਣ ਘੁਮਾਇਆ ਘੁਮਾਇਆ ਹੁਣ ਕੈਮਰਾ।
ਉੱਚੀ ਬੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੂੰ ਤਾਂ ਸਾਰਿਆਂ ਦੇ ਹੀ ਇਹੋ ਜਿਹੇ ਹਾਲ ਆ ਕਿ ਮੇਰੇ ਇਕੱਲੇ ਦੀ ਆ?
ਕਾਲੇ ਵਾਲੇ ਦਾ ਵੀ ਇਹੀ ਹਾਲ ਆ।
ਸਾਲੇ ਦਾ ਵੀ ਇਹੀ ਹਾਲ ਆ।
ਹਾਂ, ਦੇ ਨਾਲ ਭੱਜ ਗਿਆ ਕਿਆ ਭਰਿਆ।
ਆ ਗਿਆ ਟਰਾਲਾ ਉਹਦਾ ਤੇ ਮੇਰਾ ਤਿੰਨ ਕਿੱਲਿਆਂ ਚ ਭਰ ਜੂਗਾ। ਦੇਖ ਤੂਆ ਕਰ ਗਿਆ ਇੱਧਰ ਨੂੰ, ਤੂਆ ਕਰ ਗਿਆ ਨੂੰ ਦੇਖੀ।
ਉਹ ਬੜਾ ਟਰਾਲਾ ਹੈ ਭਾਈ।
ਓਹੋ ਮਿਲ ਜੂਗਾ ਕਿ ਨਹੀਂ? ਤੇ ਗਾਲਾਂ ਹੀ ਮਿਲੂਗੇ ਪਾਪਾ ਜੀ ਤੇ।
ਉਹ ਦੇ ਗੋਲ ਤਿਆਰ ਕਰਦੇ ਆ ਤਾਂ ਪਾਣੀ ਦੇ ਦੇ।
ਉਹ ਫੜਾਈ ਮੈਨੂੰ ਪਹਿਲਾਂ ਰੋੜਾ ਫੜਾ ਦੇ ਤਾਂ ਮੈਂ ਲੱਭ ਲੂੰਗਾ। ਉਹ ਰੋੜਾ ਫੜਾਈ, ਉਹ ਰੋੜਾ ਫੜਾਈ ਆ, ਮੈਂ ਪਾਈਪ ਫਸਾਉਣਾ।
ਇਹਨੂੰ ਫਿਰ ਮਾਰਨਾ।
ਸਿਰ ਤੇ ਕਾਹਨੂੰ ਮਾਰਨਾ ਸਾਲੇ, ਪਹਿਲੀ ਨਹੀਂ ਧਾਨ ਹੋਏ ਚਾਰ।
ਗਾਲਾਂ ਤੇ ਬਚਾ ਤਾ।
ਆਹ ਧੰਨਵਾਦ ਬਾਪੂ ਨੇ ਫੜਾ ਦਿੱਤਾ, ਦਾਦੀ ਕਾ ਖੋਤਾ ਤਾਂ।
ਲੈ ਵੀ ਤੂੰ ਹੋ ਜਾ ਫਰੀ ਹੁਣ, ਤੇ ਕੰਮ ਸਾਡਾ ਹੁਣ ਚੱਲੀ ਜਾਣਾ ਜੀ। ਆਹ ਰੱਸੀ ਰੱਸੀ ਖੋਲ ਪਹਿਲਾਂ, ਆਹ ਇਹਦੀ ਤਾਂ ਲੋੜ ਨਹੀਂ ਪੈਣੀ ਹੁਣ, ਇਹਦਾ ਤਾਂ ਕੰਮ ਖਤਮ ਹੈ। ਪਿੱਛੇ ਤੱਕ ਕਿੱਥੇ ਆਉਣੇ ਆ ਜੂਗੇ ਜੀ। ਉਹ ਵੀ ਚੱਕ, ਇਹ ਤਾਂ ਇਸ ਵਾਰ ਤਾਂ
ਮਾਰੀ ਨਹੀਂ ਜੀ ਹੈਗੀ ਪੀ ਉਹਨੇ ਮਾਰੀ ਨਹੀਂ,
ਉਹ ਪੀ ਮਾਰਨ ਵਾਲਾ ਕੰਮ ਹੀ ਨਹੀਂ ਹੈ।
ਪੀ ਮਾਰਨਾ ਭੁੱਲ ਗਿਆ ਉਹ।
ਭੁੱਲ ਗਿਆ ਜੀ। ਹਾਂ, ਹੁਣ ਮਾਰੂੰਗਾ ਅਗਲੇ ਗੇੜੇ, ਹੁਣ
ਹਾਂ, ਅਗਲੇ ਕਿਹੜੇ ਮਾਰੂਗਾ।
ਲਿਆ ਵੀ ਲਿਆ
ਹੁਣ ਮਾਰੂੰਗਾ
ਉੱਥੇ ਬਚਾ ਕੇ
ਅੱਧਾ ਪੌਣਾ ਕਿੱਲਾ ਤਾਂ ਵੱਢ ਵੀ ਦਿੱਤਾ ਉਹਨੇ।
ਤਾਂ ਹੀ ਪੀ ਮਾਰੂੰਗਾ ਹੁਣ।
ਇਹ ਇੰਨਾ ਥੋੜਾ ਵੀ ਇਹਦੇ ਮੈਂ ਦਸ ਕੁਇੰਟਲ ਪੈਣੇ ਆ।
ਨਾ ਫੱਕ ਜੀ ਤਾਂ ਕੱਢਦਾ ਪਿੱਛੇ ਨੂੰ ਕਿ ਵਿੱਚੇ ਵਿੱਚੇ ਪਾਈ ਜਾਂਦੇ ਤੁਸੀਂ?
ਉਹਦਾ ਬਾਹਰ
ਹਾਂ, ਬਾਹਰੇ ਗਿਰਦੀ ਆ
ਖੇਤੀ ਬਾਹਰ ਹੈ।
ਉਹ ਤਾਂ ਲੱਗ ਰਿਹਾ ਖੜਾ ਹੋ
ਉਹ ਤਾਂ। ਪਾਪਾ ਜੀ ਉਹ ਆ ਤੁਹਾਡੇ ਜਿਹੜੇ ਗੱਠਾਂ ਵਾਲੇ, ਉਹ ਆਇਆ ਤੁਹਾਡੇ ਕੋਲ ਕੋਈ ਗੱਠਾਂ ਵਾਲਾ?
ਟਰਾਲੀ ਵਾਲੇ ਜੀ ਲੱਗ ਗੱਟ ਜਿਹੜੀ।
ਬਸ ਦੇਖ ਲਿਓ, ਬਣਵਾ ਕੇ ਪਰੇ ਕਰੋ, ਨਿਬੇੜ ਦਿਓ ਕੰਮ ਨਾਲ ਦੀ ਨਾਲ। ਮਿਰਚਾਂ ਤੁਹਾਡੀਆਂ ਪੱਕਣ ਲੱਗ ਗਈਆਂ ਨਾ, ਲਾਲ ਹੋਣ ਲੱਗ ਗਈਆਂ ਹੁਣ।
ਤੋੜ ਕੇ ਰੱਖੇ ਮੈਂ
ਪਰ ਕੌੜੀ ਬਹੁਤ ਆ ਨਾ ਇਹ ਮਿਰਚ।
ਅੰਦਰ ਰੱਖੇ ਮੈਂ ਤੋੜ ਕੇ ਪਾਈਆ ਅੱਧਾ ਕਿਲੋ ਹੋਈਆਂ ਨੇ ਲਾਲ।
ਬਸ ਹੁਣ ਪੱਕਣ ਲੱਗ ਜਣੀਆਂ ਸਾਰੀਆਂ ਇਹਨਾਂ ਗਾ।
ਹੁਣ ਮੈਨੂੰ ਬਰਸਾਤ ਨਾ ਸਿਆਲ ਵੀ ਆ ਗਿਆ ਹੁਣ, ਬਹੁਤ ਟਾਈਮ ਕੱਢਿਆ ਜੀ ਇਹਨਾਂ ਨੇ।
ਹਾਂ ਹਾਂਜੀ, ਐਤਕੀ ਤਾਂ ਫਰਿੱਜ ਭਰੇ ਹੀ ਰਿਹਾ ਇਹਨਾਂ ਨਾਲ।
ਅੱਜ ਫੇਰ ਤੋੜਨੀ ਆ ਉਹਨਾਂ ਨੇ। ਅੰਦਰ ਹੁਣ ਲਾਉਣਾ ਲਸਣ ਉੱਥੇ ਇੱਥੇ
ਉਹ ਉੱਥੇ ਨਹੀਂ ਲਾਉਣਾ ਥੱਲੜੀ ਸਾਈਡ ਕਿ ਉੱਥੇ ਪਿਆਜ਼
ਮੇਰਾ ਪਿਆਜ਼ ਲਾਉਣਾ, ਪਿਆਜ਼
ਅਮਰੂਦ ਉਹ ਦੁਬਾਰਾ ਤਿਆਰ ਹੋ ਗਿਆ ਸਾਲਾ, ਵੜਤਾ ਤਾਂ ਇੱਕ ਵਾਰ ਤਾਂ।
ਆ ਵਿੱਚ ਚਾਰ ਚਾਰ ਹੁਣ ਨਿਕਲਾ ਲਓ ਵੱਢ ਕੇ ਸੰਭੇ ਗੁਰਾ ਦੇ ਉੱਤੇ ਖੰਭੇ ਕੋਲ ਨੂੰ ਮਿਲ ਗਿਆ ਪਾਣੀ।
ਲੈ ਜਾ ਜੀ, ਲੈ ਜਾ।
ਲੈ ਉਹ ਪੀ ਦਾ ਮਾਰਦਾ ਨਹੀਂ ਯਾਰ ਉਹ।
ਮੈਂ ਕਹਿ ਦੇ ਤਾਂ ਮਾਰ ਦੂੰਗਾ, ਹੌਸਲਾ ਜਿਹਾ ਰੱਖ ਦੇ। ਮੈਂ ਕਿਹਾ ਥੋੜਾ ਜਿਹਾ
ਚੱਲ ਮੈਂ ਮੈਂ ਚੱਲ ਬੀੜੀ ਜੀ ਬਣਾਉਣੀ, ਮੈਂ ਚੱਲ ਤੂੰ ਲੈ ਕੇ ਚੱਲ ਟਰੈਕਟਰ ਉੱਥੋਂ ਨੂੰ। ਤੇਰਾ ਫਾਇਦਾ ਕਿਆ ਸਾਨੂੰ? ਤੇਰਾ ਤੇਰਾ ਅਚਾਰ ਪਾਉਣਾ ਸੀ ਹੋ ਕਾ ਤੜਾ ਲਓ ਜੇ ਤੜਾਉਣਾ ਕੋਈ ਟਰੈਕਟਰ ਦਾ।
ਨਾ
ਹਾਂ ਹਾਂ, ਤਾਂ ਡਰਾਈਵਰ ਸਿਰੇ ਦਾ ਜੀ ਨਾ, ਇਹ ਜੀ ਗੱਲ ਨਹੀਂ ਹੈਗੀ। ਬੈਕ ਲਾ ਲੂੰਗਾ
ਨਾ ਮੈਂ ਕਾਹਤੋਂ ਹੀ ਲੱਗੂਗਾ ਮੇਰੇ ਤੇ ਦੋਏ ਨਿਊਟਰਲ ਕਰਨੇ ਪੈਂਦੇ।
ਹੋਰੇ ਪਾਸੇ ਨੂੰ। ਨਾ ਨਾ ਨਾ, ਇੱਕੇ ਨਿਊਟਰਲ ਕਰਨਾ ਬਸ। ਸਤਨਾਮ ਵਾਹਿਗੁਰੂ। ਹਾਂ, ਵੈਰੀ ਗੁੱਡ। ਚੱਲ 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 ਚੱਲ, ਮੂਹਰੇ ਕੀਲਾ ਬਚਾ ਕੇ ਚੱਲ ਚੱਲ। ਕੱਢ ਦੇ ਕੱਢ ਦੇ ਦੂਜੀ ਸਾਈਡ ਨੂੰ। ਖੜ ਜਿਓ, ਮੋਟਰਸਾਈਕਲ ਲੰਘ ਜਾਣ। ਚੱਲ ਉਧਰ ਵੀ ਆ ਗਿਆ ਇੱਕ ਮੋਟਰਸਾਈਕਲ।
ਉਹ ਰਸਤੇ ਦੇ
ਹਾਂ ਹਾਂ, ਉੱਥੇ ਨੂੰ ਉਤਾਰ ਜਿੱਥੇ ਨੂੰ ਮਸ਼ੀਨ ਉਤਾਰੀ ਆ। ਅੱਗੇ ਲੈ ਕੇ ਇੱਕ ਵਾਰ ਬੈਕ ਕਰ ਲਈ, ਥਾਂ ਨਾ ਫਸਾ ਕੇ ਖੜ ਜੀ ਟਾਇਰ।
ਉਹ ਗਾੜਿਆਂ ਦੇ ਸਮਝੋ ਗਾਣੇ ਦੇ
ਇਹਦੀ ਇੱਧਰਲੀ ਸਾਈਡ ਆ।
ਕੁਛ ਨਹੀਂ ਲੱਗਦਾ ਜੀ, ਕੰਮ ਤਾਂ ਬਸ। ਸਤਨਾਮ ਵਾਹਿਗੁਰੂ। ਮਸ਼ੀਨਾਂ ਵੀ ਨੱਠੀਆਂ ਫਿਰਦੀਆਂ ਜੀ। ਉਹ ਨਾ ਨਾ ਪਿੱਛੇ ਲੈ, ਉਹ ਮਸ਼ੀਨ ਲੰਘ ਜਾਣਦੀ ਆ। ਹਾਂ, ਇੱਥੇ ਨੂੰ ਉਤਾਰ ਹੋਣਾ ਆ, ਉੱਥੇ ਥੱਲੇ ਪੱਕੀ ਆ ਉਹਨਾਂ ਦੇ, ਅਗਲੇ ਦੇ ਫੁੱਟੂਗਾ ਉਹ ਫਰਸ਼ ਇਹਦਾ। ਚੱਲ ਆਉਣ ਦੇ, ਉਹਦਾ ਤਾਰ ਲਈ ਮਸ਼ੀਨ ਉੱਧਰ ਨੂੰ ਐ, ਆਉਣ ਦੇ ਬੈਕ। ਕਿੱਥੇ ਨੂੰ ਪੰਗਾ ਲੈਣ ਲੱਗਿਆ ਇੰਨੀ ਟੇਢੀ ਮਸ਼ੀਨ ਆ। ਜਾਣ ਦੇ, ਜਾਣ ਦੇ, ਜਾਣ ਦੇ, ਤਾਰ ਲਾ ਸਿੱਧਾ ਇੱਥੇ ਨੂੰ। ਇੱਥੇ ਥੱਲੇ ਕੱਚਾ ਹੈ, ਗਾਹਾਂ ਅਗਲੇ ਦੀ ਸੜਕ ਪੱਕੀ ਆ, ਇੱਟਾਂ ਪੱਟ ਹੋਊਗੀਆਂ। ਚਲੋ ਵਾਹਿਗੁਰੂ ਸੱਚਾ ਪਾਤਸ਼ਾਹ ਬਰਕਤ ਕਰੀ ਜਿੰਨੇ ਕੁ ਵੀ ਦਾਣੇ ਹੈਗੇ ਆ, ਜਿੱਥੇ ਜਿੱਥੇ ਵੀ ਜਾਣੇ ਆ ਇਹ ਬਗਲ ਨੂੰ ਚੜ੍ਹਦੀ ਕਲਾ 'ਚ ਕਰੀ। ਇਹਦਾ ਮੈਨੂੰ ਲੱਗਦਾ ਵੀ ਇਹ ਸਾਰੇ ਖੇਤ 'ਚ ਤੇ ਇੱਕ ਬੁੱਗੂ ਜਿਹਾ ਮਸ ਹੋਣਾ। ਸਵੇਰ ਦਾ ਲੱਗਿਆ ਵਾ ਮੈਂ ਬੈੱਡ ਕਸਣ, ਬੈੱਡ ਵਾਲਾ ਤਾਂ ਇੱਥੇ ਕੰਮ ਹੀ ਨਹੀਂ ਹੈਗਾ। ਇਹਨੂੰ ਉੱਥੇ ਨੂੰ ਗੇਰ ਦੇ ਛੋਟੂ ਚੱਕ ਕੇ ਉੱਪਰ ਨੂੰ, ਜਾਂ ਮਸ਼ੀਨ ਆਊਗੀ ਫਿਰ ਇਕੱਠੇ ही उठा ले जा, वजन है इसमें।
छीट देंगे सब, ऊपर से छीट देंगे।
हाँ, वो यहीं पे गिरा दे, उसके ऊपर उठा ले जाएगी मशीन। हाँ बस ये नीचे चला गया यहाँ से। हाँ चल, ਉਧਰ ਘੁੱਗੂ ਘਾਂਗੜੇ ਜੇ ਬਣਾਉਂਦਾ ਫਿਰੀ ਜਾਂਦਾ।
यार
ਕਾਲੇ ਨੂੰ ਕਾ ਫਿਕਰ ਆ, ਕਾਲੇ ਦੇ ਪੈਸੇ ਖਰੇ ਆ।
ਉਹ ਪੱਲੇ ਉੱਪਰ ਨਾ ਪਰਤੀ।
ਨਹੀਂ ਪਟਿਆ ਵਾ ਪੱਲੜ ਉੱਥੇ ਫੂਸ ਜਾ ਫਸਾ ਦੇ।
ਫੂਸ ਮੈਨੂੰ ਮਸ਼ੀਨ ਤੇਰੀ ਦਾਣੇ ਪਿੱਛੇ ਹੀ ਗੇਰਦੀ ਲੱਗਦੀ ਆ, ਉਹਨੇ ਹੌਰਨ ਨਹੀਂ ਮਾਰਿਆ ਹੁਣ ਤੱਕ। ਸਾਰਾ ਖੇਤ ਵੜਤਾ ਸਾਲਾ।
ਮੈਂ ਤਾਂ ਹੀ ਕਹਿੰਦਾ ਫੂਸ ਜਾ ਫਸਾ ਦੇ ਉੱਥੇ, ਦਾਣੇ ਗਿਰਨ ਲੱਗੇ ਉਹ ਦੇਖ ਮੈਨੂੰ ਲੱਗਦਾ ਜਿਹੜੇ ਹਾਲਾਤ ਆ
ਦਾਣੇ ਮੈਨੂੰ ਲੱਗਦਾ ਮਸ਼ੀਨ ਖੇਤ 'ਚ ਘੇਰੀ ਜਾਂਦੀ ਆ, ਜਿਹੜੇ ਹਾਲਾਤ ਆ।
ਭਾਈ। ਆ ਕਿੰਨੇ ਤੇਰੇ ਦੋ ਕਿੱਲੇ ਹੈਗੇ?
ਡੇਢ ਕਿੱਲਾ
ਬਸ ਮੇਰੇ ਦੋ ਕਿੱਲੇ ਦੇ ਇੱਕ ਟੈਂਕ।
ਵੱਧ ਇੱਥੇ ਵੱਧ ਨਾ ਹੋਵੇ, ਜੇ ਕਿਤੇ ਮੈਂ ਵੱਧ ਹੋ ਗਏ ਫਿਰ ਤਾਂ ਤੈਨੂੰ ਔਖਾ ਹੋ ਜਾਣਾ ਝੱਲਣਾ, ਤੈਨੂੰ ਝੱਲਣਾ ਔਖਾ ਹੋ ਜਾਣਾ ਵੀ ਕਿਵੇਂ ਵੱਧ ਗਏ।
ਅਸੀਂ ਬਸ ਦੋ ਟੈਂਕ ਹੋਣੇ ਤੇਰੇ ਆਹ।
ਹਾਂ ਦੋ, ਮੈਂ ਕਹਿੰਦਾ ਦੋ ਵੀ ਨਹੀਂ ਹੋਣਾ ਸਾਲਾ, ਉਹ ਸ਼ੀਸ਼ੇ 'ਚ ਦਿਖਦਾ ਹੀ ਨਹੀਂ ਧਾਨ। ਮੈਂ ਤਾਂ ਚੀਨੇ ਨੂੰ ਭੇਜੀ ਜਾਂਦਾ ਮੁੜ ਮੁੜ ਕੇ, ਮੈਂ ਜਾ ਵੀ ਹੇਠੇ ਤਾਂ ਨਹੀਂ ਗੇਰਦੀ ਕਿਤੇ।
ਜਿੰਨਾ ਦੇਖ ਲੈ ਇਹਦਾ ਹੈ, ਇਹਦਾ ਦੇਖ ਲੈ ਕਹਿੰਦਾ
ਕਹਿੰਦਾ ਥੱਲੇ ਤਾਂ ਕੁਛ ਵੀ ਨਹੀਂ ਆਉਂਦਾ, ਨਾ ਟੈਂਕ 'ਚ ਜਾਂਦਾ ਕੁਛ, ਨਾ ਥੱਲੇ ਆਉਂਦਾ ਕੁਛ, ਜਾਂਦੇ ਕਿੱਥੇ ਧਾਨ।
ਸਾਲੇ ਤੂੰ ਵੀ ਧਿਆਨ ਕਰ ਲੈ ਮੜਾ ਜਾ।
ਦੇਖਿਆ ਬਾਈ ਬਣ ਕੇ ਯਾਰ, ਜਦ ਸਾਲੇ ਪੰਜਾਹ ਕਿਲੋ
ਧਾਨ ਕਿੱਥੇ ਤੇ ਆਉਂਗੇ? ਜਿਹੜਾ ਬੁੱਢੇ ਕੋਲ ਨੂੰ ਹੋਈਦਾ ਅੱਧੇ ਬੁੱਢੇ ਪਰ ਤਾਂ ਛਿੱਟੇ ਹੀ ਨਹੀਂ ਹੈਗਾ ਹੈ।
ਤਾਂ ਹੁਣ ਹੁਣ ਦੇਖਿਆ ਸਾਲਾ ਕੱਲ ਦਾ ਮੈਂ ਕਹਿੰਦਾ ਤਾਂ ਕੱਲ ਟਰਾਲਾ ਕਹਿੰਦਾ ਤਾਂ ਟਰਾਲਾ ਭਰ ਜੂਗਾ, ਕਹਿੰਦਾ ਬਿੱਡ ਮੁੱਢ ਕੱਸ ਲੋ ਟਰਾਲਿਆਂ ਨੂੰ।
ਕੱਲ ਵੀ ਦੇਖ ਲਿਆ ਮੈਂ, ਟਰਾਲਾ ਭਰਨੇ ਦੀ ਨਹੀਂ ਗਿਆ। ਮੈਂ ਤੈਨੂੰ ਕਿਹਾ ਤਾ ਵੀ ਇੱਕ ਕਿੱਲੇ ਦਾ ਇੱਕ ਬੁੱਗੂ ਆਉਣਾ
ਯਾਰ ਇੱਕ ਐ ਇਲਾਕਾ ਮੈਨੂੰ ਪਾਣੀ ਲਿਆਉਣਾ ਪੈਣਾ, ਪਾਣੀ ਵੀ ਪਾਣੀ ਲਿਆਉਣਾ ਪੈਣਾ ਮੈਨੂੰ ਲੱਗਦਾ।
ਹੈ।
ਇਹ ਸਾਰੇ ਚ ਇੱਕ ਲੱਗ ਗਿਆ ਕਹਿਣ ਹੁਣ ਤਿੰਨ ਕਿੱਲਿਆਂ ਚੋਂ।
ਉਹ ਸਾਢੇ ਤਿੰਨ ਹੋ ਗਏ।
ਆ ਉੱਥੇ ਪਾਇਆ ਨਾ ਇੱਕ ਕਾਲੇ ਦੇ ਚ, ਉੱਧਰ ਪਾਇਆ ਭੁਲੇਖੇ ਨਾਲ, ਟਰੈਕਟਰ ਮੇਰਾ ਲੇਟ ਆਇਆ।
ਉਹ ਚਾਚੇ ਵਾਲਾ ਕੰਮ ਮੈਨੂੰ ਪਤਾ, ਤੁਸੀਂ ਇੱਕ ਟਰਾਲੀ ਘਰੇ ਛੱਡਿਆ ਹੈ ਪਹਿਲਾਂ।
ਨਾ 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 ਨਾ, ਉਹ ਮੈਂ ਟਰਾਲਾ ਲੇਟ ਹੋ ਗਿਆ ਹੁਣ ਨੂੰ, ਮੇਰਾ ਟਰਾਲਾ ਲੇਟ ਹੋ ਗਿਆ।
ਜਾ ਬਾਈ ਜਾ, ਜਾ ਮੁੜ ਕੇ ਜਾ, ਉਹ ਕਰਦੇ ਮੜਾ ਉਹ ਕਰਦੇ
ਇੱਕ ਬੁੱਗੂ ਤੇਰੇ ਵਾਲੇ ਉਹਦੇ ਚ ਪਾਇਆ ਉੱਧਰ।
ਇੱਥੇ ਕੱਟਣੀ ਆ ਪਾਣੀ ਪਿਲਾਉਣਾ
ਮੜਾ ਮੈਂ ਸਮਝ ਤੈਨੂੰ ਮਾਰਦੀ
ਆਇਆ ਮਾਰ ਦੇਣਾ।
ਬਸ ਆ
ਮੜਾ ਜੇ ਲਿਬੜੀ ਹੋਈ ਪਾਣੀ ਮਾਰ ਦੇ ਮੜਾ ਉਹ ਹੱਥ ਨਾਲ।
ਹੱਥ ਮਾਰਦੀ ਜੇ ਲਿਬੜੀ ਹੋਈ
ਚੀਟਾ ਆ ਗਿਆ।
ਜਾ ਜਾ ਛੇਤੀ ਜਾ ਮੜੇ।
ਉਹ ਹੈਗਾ ਪੰਜਾ ਜਾਂ ਕਿੱਥੇ ਆ
ਉੱਥੇ ਹੀ ਪਿਆ ਖੁੱਲੀ ਚ, ਇੱਧਰਲੀ ਖੁੱਲੀ ਚ।
ਪੰਜਾ ਜਿਹਾ?
ਹਾਂ
ਜਾਂ ਨਾਲ ਇਹਨੇ ਇਹਨੇ ਨਹੀਂ ਰੋਟੀ ਖਾਣੀ, ਰੋਟੀ ਹੁਣ ਆਈ ਹੈ ਸਾਢੇ ਤਿੰਨ ਵਜੇ।
ਐਸਾ ਮੈਂ ਨੂੰ ਕੱਟੀਆਂ ਨੂੰ, ਕੱਟੀਆਂ ਨੂੰ
ਮੈਂ ਸਮਝ ਤੈਨੂੰ ਉਹ ਬਾਈ ਕਾਕਾ ਬਾਈ ਚਲੇ ਗਿਆ ਮੰਡੀ ਨੂੰ, ਘਰਦਿਆਂ ਨੂੰ ਕਹਿ ਗਏ ਤੇ ਹੁਣ ਉਹਨੂੰ ਪਤਾ ਹੀ ਤੇ ਕਿੱਥੇ ਆ, ਤਾਂ ਹੁਣ ਫੜਾ ਕੇ ਗਿਆ ਉਹਦਾ ਬਾਪੂ।
ਹਾਂ
ਜਾਂਦਾ ਦਾ ਟਿਫਨ ਜ਼ਰੂਰ ਦੇ ਦਿਓ ਉਹ ਉਹਨੂੰ, ਤੂੰ ਵੱਢਣਾ ਉਹ ਤੇ ਪਾਓ ਕਰ ਦੇ ਜਾ।
ਵੀਰੇ।
ਉਧਰ ਦੇ ਹਿਸਾਬ ਨਾਲ ਵੱਡੀ ਕਾਲੇ, ਉਧਰ ਬਹੁਤ ਜੀਰੀ ਆ, ਇੱਧਰ ਇੱਧਰ ਨਾਲ ਦੇ ਵੀ ਜ਼ਿਆਦਾ ਜੀਰੀ ਆ।
ਉਧਰ ਇਹਦੇ ਨਾਲੋਂ ਵੀ ਜ਼ਿਆਦਾ ਖਰਾਬ ਆ।
ਹਾਂ ਖਰਾਬ ਲਾ ਲਾ ਚਾਹੇ ਠੀਕ ਲਾ ਲਾ,
ਕੱਦੂ ਆਪੂ ਰਾਤ
ਕੱਦੂ ਕੱਦੂ ਕੁਛ ਨਹੀਂ ਹੋਇਆ।
ਉਧਰ ਇਹਦੇ ਨਾਲ ਤੇ ਵੀ ਜ਼ਿਆਦਾ।
ਮੈਂ
ਪੈਸਾ
ਓਏ
ਇੱਕ ਗਿਆ,
ਆਇਆ।
ਉਹ ਲੱਗ ਗਿਆ, ਹੈਲੋ ਸੀਸੇ ਚ ਨੂੰ ਲੱਗ ਗਈ ਜੀਰੀ ਦਿਖਣਾ, ਲੱਗ ਗਈ ਪਾਲਟੀ ਹੋ ਗਈ, ਸੀਸੇ ਚ ਨੂੰ ਜੀਰੀ ਦਿਖਣ ਲੱਗ ਗਈ,
ਦੋ ਗਿਆ, ਤਿੰਨ ਮੈਂ ਬੱਲੇ ਹੌਸਲਾ ਹੋ ਗਿਆ।
ਕਹਿ ਦੇਣਾ ਵੀ
ਜਾ ਫੜ ਲਿਆ ਪਨੀਰ ਦੇ ਪਕੌੜੇ, ਜਾ ਫੜ ਲਿਆ ਪਨੀਰ ਦੇ ਪਕੌੜੇ।
ਡੇਢ ਕਿੱਲਾ ਵੱਢ ਕੇ ਦਿਖਣ ਲੱਗ ਗਈ।
ਅੱਗੇ ਐ ਚੱਲਦੇ ਤੇ ਹੈ, ਹੁਣ ਤਾਂ ਐ ਵੀ ਨਹੀਂ ਕਹਿਣੇ ਨੂੰ ਕਹੇ ਜੀ ਕਰਦਾ ਕਿਸੇ ਨੂੰ ਹੈ। ਓਏ
ਹੁਣ ਚਾ ਖਿਲਾ ਦੂ ਪਨੀਰ ਦੇ ਪਕੌੜੇ ਕਿਆ ਯਾਰ ਕਾਲੇ।
ਅੱਜ ਕੀ ਪਹਿਲਾਂ ਹੀ ਖਾ ਲਏ ਨਾ, ਤਾਂ ਕਰਕੇ ਨਹੀਂ ਕਹਿਣੇ ਜੀ ਕਰਦਾ।
ਆ ਸ਼ਾਮ ਨੂੰ ਮੈਸਾਂ ਚੋੜੀਆਂ ਕਾਲੇ ਨੇ, ਪੰਜ ਕਿਲੋ ਦੁੱਧ ਰੱਖ ਲਈ, ਉਹਦੇ ਚ ਪਨੀਰ ਪਾੜ ਕੇ ਬਣਾਵਾਂਗੇ ਪਕੌੜੇ, ਕੋਈ ਚੱਕਰ ਨਹੀਂ ਹੈਗਾ।
ਟਰਾਲੇ ਦਾ ਪਾਲ ਬਣਾ ਲਏ ਬੜੇ ਬੜੇ, ਉਹ ਝਾੜ ਘਟ ਗਏ ਹੈ।
ਝਾੜ ਤਾਂ ਬਿਮਾਰੀਆਂ ਨੇ ਲੈ ਲੈ, ਕਿਆ ਕਰ ਸਕਦੇ ਆ, ਟਰੈਕਟਰ ਵਿਚਾਰਾ ਉੱਥੇ ਹੀ ਖੜਾ ਹੁਣ ਨੂੰ
ਮੈਂ ਬੜਾ ਪਾ ਕੇ ਲਿਆ ਤਾ, ਮੈਂ ਕਿਹਾ ਵੀ ਮੇਰੇ ਵਾਲੇ ਚ ਆਉਣੇ ਨਹੀਂ, ਜੇ ਇੱਕ ਬੁੱਗੂ ਵੀ ਵੱਧ ਗਿਆ, ਅੱਧਾ ਵੀ ਵੱਧ ਗਿਆ ਤਾਂ ਵੀ ਔਖਾ ਹੋ ਜਾਣਾ।
ਪੰਗਾ ਹੋ ਜੂ ਖੜਾ।
ਉਹ ਮੈਨੂੰ ਲੱਗਦਾ ਉੱਚੇ ਆ ਜਾਣੇ ਤੇ
ਉਹ ਮੈਂ ਇਹਨੂੰ ਮੈਨੂੰ ਦੱਸ ਦਿੰਦਾ ਤੇਰੇ ਨਾਲ ਵਿਹਲਾ, ਮੈਂ ਕਹਿੰਦਾ ਨਟਕ ਮੰਜ ਕਰਨਾ ਤਾਂ ਬੈੱਡ ਕਸਿਆ ਪੱਲੀਆਂ ਲਾਈਆਂ ਜੇਬ ਉਹ
ਹੈ ਬਾਈ ਹੈ
ਅਸੀਂ ਤੇਰਾ ਡੇਢ ਕਰ ਦੇਣਾ ਤਾਂ ਜੇ ਤੂੰ ਪਹਿਲਾਂ ਦੱਸ ਦਿੰਦਾ।
ਕਾਲੇ ਬਾਈ
ਕਿਆ ਡੇਢ ਕਿਆ ਕਰ ਦੇਣਾ ਤਾਂ ਦੇਖੀ ਹੁਣ ਕਰਦੀ ਗਾਲ ਖੇਤ ਚ ਡੇਢ ਕਰਦੀ।
ਗੋਲੀ ਵਾਂਗੂ ਹੁਣ ਨਹੀਂ ਹੋਣਾ ਹੈਗਾ, ਇਹ ਪਹਿਲਾਂ ਹੀ ਹੁੰਦਾ ਹੁੰਦਾ ਏ।
ਅੱਛਾ
ਗੋਲੀ ਵਾਂਗੂ ਪਹਿਲਾਂ ਹੀ ਦੱਸ ਦਿੰਦਾ ਤੇ ਕਰ ਦੇਣਾ ਤਾਂ।
ਬਾਈ ਹੈ ਕੀ ਬਾਈ ਹੈ ਇੰਨੇ ਟਰਾਲੇ ਨਵੇਂ ਸ਼ੌਕ ਨੇ ਭਰਾਏ ਤੇ ਕੋਈ ਪੈਸਾ ਨਹੀਂ ਹੋਇਆ।
ਹਾਂ ਮਾਰਤਾ ਹੋਰ
ਮਾਰਤੀ ਮਾਰਤੀ ਹੋ ਗਈ ਮਾਰਤੀ।
ਉਧਰ ਹੋਰ ਮਾਰਤਾ ਉਹਨੇ ਵੀ।
ਕੁੱਤੀ ਪਾ ਦੇ ਹੁਣ, ਇੰਨਾ ਕੁ ਲਾ ਦੇ ਪੂਰੇ ਇੱਕ ਦੋ ਤਿੰਨ ਵਾਰ।
ਉੱਥੇ ਪਾ ਦੇ ਜਾ ਕਾਲੇ ਤੂੰ ਚਲਾ ਯਾਰ ਮਸ਼ੀਨ, ਇਹਦਾ ਨੁਕਸਾਨ ਬਹੁਤ ਕਰਦਾ ਯਾਰ। ਮੇਰਾ ਤਾਂ ਹਾਲਾਤ ਹੀ ਧਰਨਾ ਇਹਨੇ ਵਿੱਚੇ ਬੰਗਲੇ ਕੱਢਤੇ ਵਿੱਚ ਨੂੰ।
ਭਜਾ ਵੀ ਦਿੰਦਾ ਨਾਲੇ।
ਉਹ ਕਹਿੰਦਾ ਵਧੀਆ ਜੀਰੀ ਮੈਂ ਵੱਢਣੀ ਆ, ਮਸ਼ੀਨ ਤਾਂ ਭਜਾਈ ਫਿਰਦਾ ਉਹ।
ਬੜਾ ਖੁਸ਼ ਹੋਇਆ ਅੱਜ ਐਸੀ ਜੀਰੀ ਦੇਖ ਕੇ ਦੱਸ ਹੈ।
ਹੋਰ ਕਿਆ ਲੈ ਦੇ ਤਾਂ ਭੱਜੀ ਫਿਰਦੀ ਮਸ਼ੀਨ, ਜਿਹੜਾ ਸਾਡੇ ਕੋਲ ਲੋੜ ਹੀ ਨਹੀਂ ਹੁੰਦਾ ਉੱਪਰ। ਚੱਲ ਕੋਈ ਨਹੀਂ, ਸਦਾ ਦਿਨ ਇਹੋ ਜਿਹੇ ਥੋੜੋ ਰਹਿਣੇ ਆ। ਪਿਛਲੀ ਵਾਰ ਟਰਾਲਿਆਂ ਨੂੰ ਟੀਸੀ ਲਾ ਕੇ ਲਿਜਾਂਦੇ ਤੇ ਉਹ ਵੀ ਵੀਡੀਓ ਪਾਈਆਂ ਵੀ ਐ ਮਿੱਟੀ ਲੱਗੇ ਪਏ ਆਲੇ ਦੁਆਲੇ ਤੇ ਜੀਰੀਆਂ ਚੜਾਉਣ ਉੱਪਰ ਨੂੰ।
ਦੇਖੀ ਮੈਂ ਤੈਨੂੰ ਉਹੀ ਕਹਿਣਾ ਵਿੱਕੀ, ਤੰਦਰੁਸਤੀ ਚਾਹੀਦੀ।
ਹਾਂ
ਉਹ ਅੱਜ ਬਾਈ ਦਾ ਦੇਖ ਲੈ ਕਿਆ ਹੋਇਆ ਯਾਰ ਉਹਦਾ।
ਕਿਹਦਾ ਕਿਆ ਹੋਗਾ ਦੇਖੀ, ਫੂਸ ਵੀ ਨਹੀਂ ਹੈਗਾ।
ਆ ਬਾਈ ਯਾਰ ਆ ਸਾਈਡ ਵਾਲਾ ਆ ਫਾਰਮ ਵਾਲਾ ਜਿਹਨੇ ਸੂਆ ਰੱਖੇ ਦੇ ਗੈਸ, ਜਾਂਦੇ ਜਾਂਦੇ ਨੂੰ ਅਟੈਕ ਹੋ ਗਿਆ ਉਹਨੂੰ।
ਹਾਂ ਹਾਂ ਉਹ ਹਾਂ ਉਹ ਕਿਆ।
ਸਵੇਰੇ ਦੁੱਧ ਚੁੱਕ ਕੇ ਲੈ ਕੇ ਗਿਆ, ਉੱਥੇ ਗਿਰ ਗਿਆ ਸਰਜੀਤ ਦੇ ਉੱਤੇ ਮੋਟਰਸਾਈਕਲ ਪਰ।
ਚਲੋ ਜੀ ਕਰ ਲਓ ਕਮਾਈ, ਕਿਆ ਕਰੋਗੇ, ਪੈਸੇ ਰਹਿ ਗਏ ਧਰੇ ਦੇ ਧਰੇ, ਕਮਾਈ ਵੀ ਇੱਥੇ ਰਹਿ ਗਈ।
ਹਾਂ ਮੇਰਾ ਨੰਬਰ ਭਰਿਆ ਵਾ ਤਾ ਉਹਨੇ।
ਹਾਂ ਤੈਨੂੰ ਫੋਨ ਆ ਗਿਆ।
ਮੈਨੂੰ ਛੇ ਵਜੇ ਫੋਨ ਆ ਗਿਆ, ਕਹਿੰਦਾ ਬਾਈ ਯਾਰ ਤੁਹਾਡਾ ਆਹ ਬੰਦਾ ਇੱਥੇ ਗਿਰ ਗਿਆ, ਪਤਾ ਨਹੀਂ ਦੌਰਾ ਪਿਆ ਪਤਾ ਨਹੀਂ, ਪਰ ਬੋਲਦਾ ਵੀ ਨਹੀਂ ਕੁਛ ਵੀ, ਮੈਨੂੰ ਐਂ ਲੱਗਦਾ ਵੀ ਬਾਈ ਡੈੱਡ ਹੋ ਗਿਆ, ਵੀ ਐਕਸੀਡੈਂਟ ਵੀ ਨਹੀਂ ਹੈਗਾ, ਵੀ ਆਪੇ ਗਿਰ ਗਿਆ ਇਹ।
ਹਾਂ ਹਾਂ ਹਾਂ
ਮੈਂ ਕਿਹਾ ਕਿਹੜਾ ਬੰਦਾ ਇਹ, ਮੇਰੇ ਕੋਲ ਨਾਂ ਨਹੀਂ ਫੀਡਦਾ। ਉਹਨਾਂ ਦਾ ਮੇਰਾ ਨਾਂ ਭਰਿਆ ਵਾ ਤਾ ਕਾਲਾ ਕੰਬਾਈਨ, ਠੀਕ ਹੈ।
ਹਾਂ ਹਾਂ ਤੇਰੇ ਕੋਲ ਹੈ ਨਹੀਂ ਤਾਂ।
ਕਹਿੰਦਾ ਦੋਜੀ ਹੈ ਇਹ। ਮੈਂ ਕਿਹਾ ਦੋਜੀ, ਮੈਂ ਕਿਹਾ ਕਿਤੇ ਮੇਰਾ ਦੋਜੀ ਹੈ।
ਹਾਂ ਹਾਂ
ਮੈਂ ਉਹਨੂੰ ਫੋਨ ਕਰਿਆ ਬਾਈ, ਮੈਂ ਕਿਹਾ ਸੋਕੀ ਦਾ ਨੰਬਰ ਤਾਂ ਇਹ ਹੈ, ਮੈਂ ਕਿਹਾ ਚੱਲ ਕੋਈ ਹੋਰ ਨੰਬਰ ਵੀ ਹੋ ਸਕਦਾ।
ਹਾਂ
ਮੈਂ ਉਹਨੂੰ ਫੋਨ ਕਰਿਆ, ਕਹਿੰਦਾ ਹਾਂ ਬਾਈ। ਮੈਂ ਕਿਹਾ ਯਾਰ ਕਿਸੇ ਕੋਈ ਤੇਰੇ ਬੰਦੇ ਦੇ ਐਕਸੀਡੈਂਟ ਹੋ ਕੋਈ ਭੇਜਿਆ, ਮੇਰਾ ਨੰਬਰ ਦੇ ਦੂਗੇ? ਕਹਿੰਦਾ ਨਹੀਂ। ਮੈਂ ਕਿਹਾ ਯਾਰ ਉੱਥੇ ਆਇਆ ਗੱਲ। ਕਹਿੰਦਾ ਨਹੀਂ ਮੇਰਾ ਤਾਂ ਨਹੀਂ ਹੈਗਾ, ਮੈਂ ਹੀ ਆਉਣਾ ਤਾਂ ਦੁੱਧ ਲੈਣ।
ਹਾਂ
ਮੈਂ ਕਿਹਾ ਅੱਛਾ। ਫਿਰ ਮੈਂ ਫੇਰ ਲਾਇਆ ਉਸੇ ਨੰਬਰ ਪਰ, ਟਰੂ ਕਾਲਰ ਪਰ ਆ ਗਿਆ ਟੋਨੀ, ਪਤਾ ਨਹੀਂ ਟੋਨੀ ਫਾਰਮ ਸੁਰਤਾਂ ਪਰ।
ਹਾਂ ਹਾਂ ਹਾਂ
ਫਿਰ ਇੱਕ ਤਾਂ ਮੈਨੂੰ ਉਹਦਾ ਆਇਆ, ਪਰ ਮੈਂ ਕਿਹਾ ਛੋਟੇ ਮੁੰਡੇ ਦਾ ਸ਼ਾਇਦ, ਫਿਰ ਉਹਦੇ ਮੈਂ ਕਿਹਾ ਦੁੱਧ ਵਾਲਾ, ਫਿਰ ਇਹ ਬਾਈ ਮੇਰੇ ਜਦੇ ਦਿਮਾਗ 'ਚ ਆਇਆ। ਮੈਂ ਜਦੇ ਪੱਪੀ ਬਾਈ ਨੂੰ ਫੋਨ ਕਰਿਆ, ਇਹਨਾਂ ਦਾ ਤਾਂ ਖਾ ਇੰਨੇ ਪੱਪੀ ਬਾਈ ਪਹੁੰਚ ਗਿਆ।
ਇਹਨਾਂ ਹਾਂ ਇਹਨਾਂ ਨਾਲ ਬਹੁਤ ਉੱਠਣੀ ਬੈਠਣੀ ਸੀ ਇਹਦੀ।
ਹਾਂ ਇਹ ਤਾਂ ਪਹੁੰਚ ਗਿਆ ਇੰਨੇ ਨੂੰ, ਇੰਨੇ ਫਿਰ ਮੈਂ ਮੁੜ ਕੇ ਫੋਨ ਪੱਪੀ ਬਾਈ ਨੂੰ ਕਰਿਆ।
ਹਾਂ
ਬਾਈ ਕਹਿੰਦਾ ਮੈਂ ਹੁਣੇ ਪਹੁੰਚ ਗਿਆ, ਕਹਿੰਦਾ ਉੱਥੇ, ਕਹਿੰਦਾ ਮੈਨੂੰ ਪਤਾ ਲੱਗ ਗਿਆ।
ਚਲ ਉਹ ਹੁਣ ਨਹੀਂ ਪਤਾ ਲੱਗਦਾ, ਚੱਲਦੇ ਸਰੀਰ ਚੰਗੇ ਲੱਗਦੇ ਆ।
ਦੇਖ ਲੈ ਮੈਂ ਉਹੀ ਗੱਲ ਕਹਿੰਦਾ, ਬਾਪੂ ਵਾਲਾ ਕੰਮ ਹੋਇਆ ਬਾਈ ਦਾ।
ਹਾਂ ਹਾਂ ਬਾਪੂ ਵੀ ਤਾਂ ਅੱਖ ਦੇ ਝਮੱਕੇ ਨਾਲ ਸਾਰਾ ਕੰਮ ਹੋ ਗਿਆ।
ਉਹ ਵੀ ਇੱਕ ਨਾ ਤੁਰਿਆ ਜਾ ਰਿਹਾ ਤਾ ਉੱਧਰ ਨੂੰ, ਇਹ ਵੀ ਦੁੱਧ ਲੈ ਕੇ ਸਾਹਮਣੇ ਮੋਟਰਸਾਈਕਲ ਪਰ ਜਾ ਰਿਹਾ ਤਾ, ਬਚੋ ਹੋ ਗਿਆ ਮੋਟਰਸਾਈਕਲ ਪਰ ਤਾਂ ਗਿਰ ਗਿਆ ਹੌਲੀ ਤਾਂ ਨੇਕ ਤੇ ਜਿਸ ਤਰ੍ਹਾਂ ਹੁਣ ਬਾਪੂ ਦਾ।
ਹਾਂ ਹਾਂ, ਕਿਸੇ ਹੋਰ ਨਾਲ ਬਚ ਜਾਂਦਾ ਅਗਲੇ ਨੂੰ, ਬਿਪਤਾ ਖੜੀ ਹੋ ਜਾਂਦੀ ਕਿਸੇ ਨੂੰ।
ਹਾਂ, ਹੈ ਕਿ ਨਹੀਂ? ਹੁਣ ਬਾਪ
ਉਹ ਤਾਂ ਗਿਆ ਅਟੈਕ ਨਾਲ ਲੋਕਾਂ ਦਾ ਫਿਰ ਤੈਨੂੰ ਪਤਾ ਵੀ ਐਕਸੀਡੈਂਟ ਵੀ, ਹਾਂ ਇਹਨੂੰ ਐਕਸੀਡੈਂਟ ਹੋ ਗਿਆ, ਆਇਆ ਹੋ ਗਿਆ, ਫਲਾਣਾ ਹੋ ਗਿਆ, ਵੀਹ ਤਰ੍ਹਾਂ ਦੀਆਂ ਗੱਲਾਂ ਹੋਣ ਲੱਗ ਜਾਂਦੀਆਂ ਫਿਰ।
ਐਕਸੀਡੈਂਟ ਦਾ ਰੂਪ ਹੋ ਜਾਣਾ ਤਾਂ ਫਿਰ। ਹੂੰ ਬਾਪੂ ਦਾ ਵੀ ਸਾਨੂੰ ਇਹੀ ਉਹ ਤਾਂ ਜੇ ਕਿਤੇ ਟਰੈਕਟਰ ਟਰੂਕਟਰ।
ਉਹ ਹਾਂ, ਜੇ ਰਸਤੇ 'ਚ ਕਿਤੇ ਕੁਝ ਹੋ ਜਾਂਦਾ ਫਿਰ ਦਿਮਾਗ 'ਚ ਹੋਰ ਗੱਲਾਂ ਘੁੰਮੀ ਜਾਂਦੀਆਂ।
ਹੂੰ ਉਹ ਟਰੈਕਟਰ ਦਾ ਟਰੈਕਟਰ ਨੇ ਖਬਰ ਕਿੱਧਰ ਨੂੰ ਉਹ ਕਰਨਾ ਦਾ।
ਹਾਂ ਹਾਂ, ਉਹ ਤਾਂ ਹੁਣ ਉਹ ਕਿਆ ਲੱਭਦਾ ਹੁਣ, ਜਦ ਜਦ ਤਾਂ
ਝਾੜੂ ਵਾਲਾ ਕੰਮ ਹੋਇਆ ਪਿਆ ਉਰੇ ਤਾਂ।
ਝਾੜੂ ਵਾਲਾ ਕੰਮ ਹੋਇਆ ਵਾ, ਤੇਰੇ ਗਲ ਪਾਉਣਾ ਮੈਂ ਸਾਰੀ ਜੀਰੀ। ਐ ਜਦੋਂ ਹੋਣੇ ਚਾਹੀਦੇ ਤਾਂ ਛੇ ਸੱਤ ਅੱਠ ਡੱਬੇ ਜਾਂ ਤਾਂ ਇੱਕ ਵੀ ਨਹੀਂ ਪੂਰਾ ਕਰਿਆ। ਛੇ ਸੱਤ ਡੱਬੇ ਜੇ ਹੋਣੇ ਚਾਹੀਦੇ ਤੇ ਇਹਦੇ 'ਚ ਤਾਂ ਇੱਕ ਵੀ ਨਹੀਂ ਪੂਰਾ ਕਰਿਆ।
ਕਿਆ ਕਰੀਏ ਯਾਰ, ਮਸ਼ੀਨ ਖਾ ਰੱਖਣ ਲੱਗ ਗਈ ਹੁਣ।
ਤਾਂ ਹੀ ਕਾਲਾ ਟਰਾਲਾ ਭਰੀ ਖੜਾ ਉਧਰ, ਮੰਨੂਗਾ ਪਤਾ ਕਾਹਦੇ ਟਰਾਲਾ ਭਰਦੇ ਨੇ।
ਉਹਦੇ ਵਿੱਚ ਅੱਧਾ ਕਚਰਾ ਹੋਣਾ ਵਿਚਾਰੇ।
ਅੱਧਾ ਕਚਰਾ ਉਹ ਚ।
ਉਹ ਹੁਣ ਤਾਂ ਤੁਸੀਂ ਕਚਰੀ ਦੱਸਣਾ,
ਦੇ ਆ ਜਾ, ਤੂੰ ਸਾਗ ਲੈ ਕੇ ਆਵਾਂ।
ਮੈਂ ਨਹੀਂ ਦੇਖਣ ਜਾਣਾ ਹੈਗਾ। ਮੈਂ ਤਾਂ ਆਪਣੀ ਉਧਰ ਨੂੰ ਨਹੀਂ ਗਿਆ, ਜੇ ਬਿਲਡਿੰਗ ਹੱਸਦਾ ਸਵੇਰ ਦਾ ਲੱਗਾ ਹੋਇਆ ਉਹਦੇ ਪਰ। ਚੱਲੇ ਆਪਾਂ ਟਰੈਕਟਰ ਲੈ ਕੇ ਗਾਹਾਂ ਨੂੰ।
ਮੈਂ ਤਾਂ ਚੱਲਿਆ, ਮੈਂ ਸਜਾਉਣਾ।
ਫਿਰ ਚੀਨੇ ਨੂੰ ਭੇਜਤਾ ਤੂੰ। ਅੱਛਾ, ਤੈਂ ਟਰੈਕਟਰ ਲੈ ਕੇ ਜਾਣਾ ਆਪਣਾ ਹੈ।
ਹੂੰ
ਚੱਲ ਚੱਲ ਫਿਰ ਚੱਲ ਜਾ। ਹੁਣ ਤਾਂ ਕਿਸੇ ਨਾਲ ਗੱਲ ਕਰਿਓ ਗੱਠਾ ਗੁੱਠਾ ਬਣਾਉਣੇ ਵਾਲੇ ਨਾਲ।
ਨਾ ਮੈਂ ਤਾਂ ਇਸਨਾ ਲਾਤਾ ਬਾਈ।
ਅੱਛਾ
ਕਿਆ ਤਾਂ ਉਹਦੇ ਤੇਰੇ ਦਾ ਹਰਿਆਈ ਕਰਕੇ ਆ ਦੇਖ ਵੀ ਰਿਹਾ।
ਹਾਂ,
ਉਹ ਦੇ- ਤੈਨੂੰ ਲੱਗਦਾ ਕੁਝ ਹੈਗਾ ਉਹਦੇ ਪਰ ਦੇਖਦਾ?
ਕੁਛ ਵੀ ਨਹੀਂ ਉੱਥੇ ਤਾਂ। ਮੈਂ ਪਹਿਲੀ ਨਿਗਾਹ ਆਇਆ ਲੱਗਦਾ ਸਾਲੀ ਨੂੰ, ਜਿਹੜਾ ਹਫਤਾ ਹੋ ਗਿਆ ਵੱਢੀ ਨੂੰ ਸਾਲੀ ਦਾ, ਉੱਪਰ ਦਿਖਦੀ ਰਹੀ ਆ ਫੂਸ ਜਾ।
ਹਾਂ, ਉਹ ਤਾਂ ਸਾਰੀ ਉੱਪਰ ਤੇ ਉਹ ਹੋ ਗਈ ਸੀ। ਉਹ ਉਹ ਆ ਉਹ ਹਾਲ ਹੋਇਆ ਵਾ ਉਹਦੇ ਵੀ ਜ਼ਿਆਦਾ ਬੁਰਾ ਹਾਲ।
ਚੱਲ ਉੱਧਰ ਦੇਖਦੇ ਆ ਇੱਕ ਭਰੂਗਾ ਕਿ ਨਹੀਂ।
ਇੱਕ ਭਰ ਜਾਣਾ ਉੱਧਰ ਵੀ, ਕਿੰਨੇ ਦੋ ਕਿੱਲੇ ਇੱਧਰ ਵੀ।
ਉੱਧਰ ਕਿਆ ਲੈ, ਡੇਢ ਕਿੱਲਾ ਹੈ, ਡੇਢ ਉਹ ਆ, ਦੋ ਕਿੱਲੇ ਗੰਨੇ ਦੇ ਆ ਬਸ।
ਅੱਛਾ ਅੱਛਾ ਅੱਛਾ।
ਹੁਣ ਤੂੰ ਉਹੀ ਧੱਕੇ ਨਾਲ ਕਹੀ ਚੱਲ ਵੀ ਆਹ ਦੋ ਕਿੱਲੇ ਆ, ਦੋ ਕਿੱਲੇ ਉੱਧਰ ਆ ਜੀ, ਚਾਰ ਕਿੱਲਿਆਂ ਦੇ ਮੈਨੂੰ ਪੈਸੇ ਦੇ ਦਿਓ।
ਉਹ ਮੈਂ ਕਦ ਮੰਗੇ ਵੀਰੇ?
ਤਾਂ ਹੀ ਤੂੰ ਦੋ ਦੋ ਕਰੀ ਜਾਂਦਾ, ਦੋ ਦੋ ਦੋ।
ਉਹ ਮੈਂ ਦੇਖ, ਮੈਂ ਗੰਨਾ ਭੁੱਲ ਗਿਆ ਤਾ ਨਾ।
ਚੱਲ ਠੀਕ ਆ, ਹੁਣ ਤੈਨੂੰ ਯਾਦ ਰੱਖੀ ਆ ਵੀਡੀਓ ਦਿਖਾ ਦੂੰਗਾ ਉਹਨੂੰ ਕੱਢ ਕੇ ਜੀ। ਗੰਨਾ ਬੀਜਿਆ ਵਾ ਦੋ ਕਿੱਲਿਆਂ 'ਚ, ਤਿੰਨ ਕਿੱਲਿਆਂ 'ਚ ਜੀਰੀ ਆ, ਇਹਦੇ 'ਚ ਸੱਤ ਕਿੱਲਿਆਂ ਦੀ।
ਆਊਗੀ ਚ ਆਪ ਆਹ ਹੋ ਗਏ ਪੰਜ, ਦੋ ਢਾਈ ਕਿੱਲੇ ਉੱਤੇ ਹੋ ਗਏ, ਸੱਤ ਅੱਠ ਕਿੱਲਿਆਂ ਦੀ ਜੀਰੀ ਚਲੇ ਜਾਣੀ ਚ।
ਹਾਂ, ਫਿਰ ਹੈ ਵੀ ਅਠਾਰਾਂ ਫੁੱਟਾ, ਫੇਰ ਇਹਦੇ 'ਚ ਨਾ ਆਈ ਜੇ ਅੱਠ ਕਿੱਲਿਆਂ ਦੀ ਜੀਰੀ, ਫਿਰ ਕਿਹੜੇ 'ਚ ਆਊਗੀ?
ਫੇਰ ਏ ਪਿਛਲੀ ਵਾਰ ਨਾ ਦੋ ਟਰਾਲੇ ਦੇ ਕਹਿ ਜਾ ਇੱਕ ਦੂਆ ਮੇਰੇ
ਉਹ ਪਿਛਲੀ ਵਾਰ ਵਾਲੇ ਦਿਨ ਭੁੱਲ ਜਾ, ਉਹਦਾ ਭੁੱਲ ਜਾ।
ਭੁੱਲ ਨਹੀਂ ਭੁੱਲ ਹੁੰਦਾ ਕਿ
ਪਿਛਲੀ ਵਾਰ ਤਾਂ ਅਸੀਂ ਵੀ ਉਹ ਪਿਛਲੀ ਵਾਰ ਤਾਂ ਅਸੀਂ ਵੀ ਦੋ ਕਿੱਲੇ ਵਢਾ ਕੇ ਬਾਹਰ ਟੀਸੀ ਲੱਗੇ ਪਏ ਤੇ ਲਾਉਣ, ਪਾਪਾ ਜੀ ਉੱਪਰ ਖੜੇ ਤੇ, ਹਾਂ ਬਾਹਰ ਕੱਢ ਕੇ ਪਾਉਂਦੇ ਤੇ ਵੀ ਹਾਂ ਕਿਤੇ ਟਰੈਕਟਰ ਰਸਤੇ ਖੜੇ ਨਾ ਜਾਵੇ।
ਹਾਂ, ਬਾਹਰ ਪਾ ਦੇ, ਬਾਹਰ ਪਾ ਦੇ। ਹਾਂ, ਠੀਕ ਹੈ।
ਠੀਕ ਹੈ ਤੇਰੇ ਉਹ
ਸੋਹਣੇ ਹੋ ਜਾਣੇ ਕਾਲੇ ਯਾਰ।
ਹੈਂ
ਹਾਂਜੀ
ਗੱਲ ਤੇਰਾ ਹੀ ਭਰ ਜਾਣਾ ਤਾਂ
ਦੂਆ ਭਰ ਦੇਣਾ ਤਾਂ ਇੱਕ।
ਹਾਂ,
ਬਹੁਤ ਹੈ ਤਾਂ
ਇਹਦੇ ਪਾਪਾ ਜੀ ਆਪਣੇ ਵਾਲੇ ਜਿੰਨੀ ਬਿਮਾਰੀ ਨਹੀਂ ਤੀ ਹੈਗੀ ਤੇ ਜੀਰੀ ਠੀਕ ਤੀ।
ਇਹ ਠੀਕ ਸੀ ਇਹ ਜਮੇ ਖਤਮ ਹੋ ਗਈ।
ਹਾਂ, ਆਪਣੇ ਵਾਲੇ ਤਾਂ ਜਦ ਹੁਣ ਬੀਜ ਪੁੱਠਾ ਲੱਗਿਆ ਵਾ ਤਾਂ ਹੁਣ ਕਿਆ ਕਰ ਸਕਦੇ ਤੂੰ ਤਾਂ ਹੱਲ।
ਉਹ ਮੇਰੇ ਵੀ ਇਹੀ ਲੱਗ ਗਿਆ ਦਾ ਸੱਠ ਕੁਇੰਟਲ ਤਾਂ ਨਹੀਂ ਹੈਗੀ ਇਹ ਜਾਂਦਾ ਹੀ
ਹਾਂ
ਪੰਜਾਹ
ਪੰਜਾਹ ਹੈ, ਫਿਰ ਦਸ ਕੁਇੰਟਲ ਕਿੱਲੇ ਦੀ ਆਈ।
ਹਾਂ,
ਇਹਦੇ ਖਰਚਾ ਵੀ ਨਹੀਂ ਮੋੜਿਆ ਇਹਨੇ।
ਇਹ ਸਾਢੇ ਦਸ ਵੀ ਨਹੀਂ ਹੋਣੀ, ਇਹ ਵੀ ਦਸ ਹੋ ਜਾਣੀ ਹੈ।
ਸਾਢੇ ਦਸ ਵੀ ਨਹੀਂ ਹੋਣੀ, ਕੋਈ ਨਹੀਂ, ਉਹ ਸਬਰ ਰੱਖੀ ਦਾ ਸਬਰ।
ਸਾਢੇ ਦਸ ਵੀ ਨਹੀਂ, ਅਸੀਂ ਉਦੋਂ ਵੀ ਸਬਰ ਕਰਦੇ ਵੀ ਠੀਕ ਹੈ।
ਹਾਂ,
ਜੋ ਦੇਤਾ ਦਾਤੇ ਨੇ
ਜੱਗਾ ਆ ਗਿਆ ਜੱਗਾ।
ਜੱਗਾ ਪਾਲਟੀ ਲੈਣਾ, ਟਰਾਲਾ ਭਰਤਾ ਤੇਰੇ ਵਾਲਾ ਇੱਧਰ, ਤੂੰ ਸਾਲਾ ਫਰੀ ਜਾਂਦਾ ਆਲੇ ਦੁਆਲੇ ਹੀ। ਪਾਲਟੀ ਦਾ ਟੋਚਨ ਪਾਉਣਾ ਟਰੈਕਟਰ ਨੂੰ।
ਜੱਗੇ ਨੇ ਤਾਂ ਦਿਆ ਨਹੀਂ ਟਰਾਲਾ, ਨਾ ਕਰਦੀ ਨੇ।
ਹਾਂ,
ਐਤਕੀ ਨਹੀਂ ਭਰਦਾ ਹੈਗਾ।
ਕੋਈ ਨਾ ਪੁੱਤ, ਪੀਟੀ ਵਾਲਾ ਲੈਣਾ ਫਿਰ ਮੰਗੀ ਤੂੰ।
ਆ ਕਿਹਦੇ ਵਾਲਾ ਫਿਰ?
ਇਹ ਸੰਤਰੇ ਵਾਲਾ
ਅੱਛਾ, ਸੰਤ ਵਾਲਾ ਲੈ ਕੇ ਆਇਆ।
ਉਹ ਵੀ ਉਹ ਵੀ ਕਹਿੰਦਾ ਤਾਂ ਲੈ ਜਾ, ਉਹ ਲਿਆਉਂਦਾ ਤਾਂ ਉਹ ਬੜੀ ਦਿਖ ਵੀ ਜਾਣੀ ਤੇ ਟੀਸੀ ਬਿੰਦਰ ਵਾਲਾ।
ਅੱਛਾ ਹਾਂ, ਉਹ
ਮੈਨੂੰ ਐ ਤਾਂ ਮਜ਼ਾ ਕਿਤੇ ਉਹੀ ਨਾ ਹੋ ਜਾਵੇ ਕੰਮ ਵੀ ਕਿਤੇ ਹੈ।
ਅਸੀਂ ਅਸੀਂ ਵੱਢ ਲਾਇਆ ਮੈਂ ਕਹਿੰਦਾ
ਅਸੀਂ ਬੈੱਡ ਲਾ, ਹੋਰ ਛਿੱਪ ਸਿੱਪ ਚ ਵੀ ਨਹੀਂ ਆਉਣੀ, ਅਸੀਂ ਬੈੱਡ ਲਾ।
ਆਸ ਤਾਂ ਖਾਸੀ ਬੜੀ ਹੁੰਦੀ ਆ, ਹੁਣ ਹੋਵੇ ਨਾ ਹੋਵੇ ਚੱਲ ਬਾਅਦ ਚ ਗੱਲਾਂ।
ਸਾਰੇ ਕੋ ਸਾਡੇ ਪਾ ਕੇ ਤਾਂ ਪੂਰਾ ਕਰੇ ਦੇਣਾ ਸੀ।
ਆਸ ਤਾਂ ਹੁੰਦੀ ਆ।
ਹਾਂ,
ਪਿੰਡ ਵਾਲੇ ਖੜੇ ਹੀ ਪਾਉਂਗੇ।
ਐਂਡ ਮਸ ਲਾ ਕੇ ਵੱਡੀ ਵਿੱਚੇ ਵਾਹੂੰਗਾ, ਹਟਦਾ ਨਹੀਂ।
ਜਾਂ ਪਿੰਡ ਵਾਲੇ ਪਾਓ। ਹਾਂ, ਉਹ ਵਿੱਚੇ ਨਿਬੇੜ ਦੇਣਾ ਕੰਮ ਹੁਣ, ਇੱਕ ਨਹੀਂ ਕਹਿਣਾ ਮੈਂ ਤਾਂ ਐਸਐਮਐਸ ਲਵਾਇਆ ਨਹੀਂ।
ਤੇ ਇਹ ਮੰਨਦਾ ਨਹੀਂ ਨਾ ਕਿਸੇ ਦੀ, ਫਿਰ ਬਾਅਦ ਚ ਰੋਣਾ ਇਹਨੇ।
ਕੋਈ ਨਹੀਂ ਰੋਣਾ, ਤੇਰੇ ਸਾਹਮਣੇ ਦਿਖਾਊਂਗਾ।
ਮੈਂ ਤੈਨੂੰ ਦਿਖਾਊਂਗਾ ਰੋਂਦਾ ਮੈਂ।
ਹਾਂ, ਆ ਵੀਡੀਓ ਦੇ ਵਿੱਚ ਅੱਜ ਗੱਲ ਕੈਪਚਰ ਹੋ ਗਈ
ਹਾਂ, ਵਿੱਚ ਕਲੀਅਰ ਹੋ ਗਈ। ਉੱਥੇ ਮੰਨਿਆ ਮੇਰੀ, ਤੈਨੂੰ ਕਹਿੰਦਾ ਮੱਕੀ ਬੀਜ ਲਾ ਉੱਥੇ ਜਿੱਥੇ ਗੰਨਾ ਬੀਜਿਆ।
ਕਿਤੇ ਕਿਤੇ ਉੱਥੇ ਗਲਤੀ ਹੋ।
ਮੱਕੀ ਦੀ ਫਸਲ ਮਰੀ, ਜੀਰੀ ਦੀ ਮਰੀ, ਮੁੜ ਕੇ ਗੰਨਾ ਵੀ ਮਰ ਗਿਆ, ਤਿੰਨ ਮਰ ਗਈਆਂ ਫਸਲਾਂ।
ਕਿ ਜਿਹੜਾ ਪਿੰਡ ਬੀਜੇ ਵਾ ਹੋ ਗਈ।
ਹਾਂ, ਇਹਨੂੰ ਕਿਹਾ ਮੈਂ ਕਿਹਾ ਤੇਰਾ ਬਹੁਤ ਟਾਈਮ ਨਾਲ ਵਿਹਲਾ ਹੋ ਗਿਆ, ਮੱਕੀ ਬੀਜ, ਮੱਕੀ ਛੱਡ ਕੇ ਜੀਰੀ ਲਾ, ਜੀਰੀ ਦੇ ਬਾਅਦ ਸੰਨਵਾਂ ਗੰਨਾ ਸਰੋਂ ਬੀਜੀ, ਗੰਨੇ 'ਚ ਗੰਨਾ ਬੀਜ ਤਾਂ ਸੌ ਕੁਆਂਟਲ ਹੋਣਾ ਸਾਰੇ ਹੀ।
ਹਾਂ ਹਾਂ, ਹੁਣ ਚੱਲ ਕੋਈ ਨਹੀਂ, ਉਹ ਆ ਵੀ ਤਾਂ ਘਾਟਾ ਚ ਰਹੀ ਆ ਹੁਣ ਜੀਰੀ ਦਾ।
ਮੈਨੂੰ ਉਹ ਇਹਨੂੰ ਬਿਮਾਰੀ ਬਹੁਤ ਹੀ ਜੀਰੀ ਨੂੰ। ਇਹਨੂੰ ਕਿਹਾ ਮੈਂ ਵਿੱਚ ਨਾ ਵਾ ਕੇ ਜਦ ਚੱਕ ਹੁੰਦੀ ਤੂੰ ਚਕਾ ਖੇਤ ਸਾਫ਼ ਕਰ, ਕਾਹਨੂੰ ਕਣਕ ਦਾ ਰਿਸਕ ਲੈਣਾ।
ਹਾਂ ਹਾਂ,
ਉਹ ਛੱਡਣੀ ਆ ਤੇ ਥੱਲੇ ਤਾਰ ਦੇਣੀ ਬਿਮਾਰੀ, ਪਤਾ ਤਾਂ ਲੱਗੇ
ਉਹ ਬਿਮਾਰੀ
ਕਾਹਨੂੰ ਉਤਰਦੀ ਆ।
ਵੀ ਓ ਬਾਹਰ ਤਾਂ ਇਹਨੇ ਫੇਰ ਉੱਠ ਖੜਨਾ ਨੂੰ ਪਤਾ ਤਾਂ ਲੱਗੇ ਵੀ ਐ ਵੀ ਕਿਥੋਂ ਦਿੰਦੇ ਆ ਫਿਰ। ਐ ਵੀ ਪਤਾ ਲੱਗੇ ਦੇਖੇ ਤਵੀਆਂ ਮਿਲਦੀਆਂ, ਤਵੀਆਂ ਲਿਆਉਣਾ ਐ ਵੀ ਐ ਵੀ ਕਿਥੋਂ ਦਿੰਦੇ ਆ।
ਤੇਰੇ ਫੂਕਲਾ, ਤੇਰੇ ਫੂਕਲਾ ਜਿੱਧਰ ਮਰ। ਹਾਂ
ਹੁਣ ਦੇਖੀ ਫਿਰ ਪੀਣ
ਜੇਸੀਬੀ ਲਿਆ ਭੈਣ ਚ ਦੋ ਫੁੱਟ ਡੂੰਘਾ ਥੱਲੇ ਵੱਟਣਾ
ਤੇ ਦੋ ਮੁੰਡੇ ਤਾਰੂ ਥੱਲੇ ਤੂੰ ਦੇਖਦਾ ਜਾ ਵੀ ਕਿੱਥੇ ਗਿਆ ਇਹ।
ਤਵੀਆਂ ਤੁਵੀਆਂ ਦਾ ਹਰੇਕ ਮਾਰਦਾ, ਨਵਾਂ ਕੰਮ ਕਰੋ, ਜੇਸੀਬੀ ਲਿਆਓ।
ਐਸੀ ਨੇਰਿਆ ਲਿਆ ਦੂੰ ਦੇਖੀ ਨਹੀਂ ਇਹ ਪੈ ਕਿਵੇਂ ਗਈ ਯਾਦ ਰੱਖੂ ਵੀ ਕਿੱਥੇ ਵੜ ਗਈ ਮੈਂ। ਉਹ ਕੰਮ ਕਰਨਾ ਠੀਕ ਹੈ। ਆਹ ਤਵੀਆਂ ਮਿਲਦੀਆਂ
ਚਲੋ ਜੀ, ਅਸੀਂ ਕਰ ਲਏ।
ਲਿਆਈ ਆਓ, ਆਉਣੀ ਚਾਹੀਦੀ ਮਾਲਾਂ 'ਚ ਚੀਜ਼।
ਹਾਂ ਹਾਂ,
ਨਾ ਦੇਣੀਆਂ
ਹਾਂ, ਜਿਹੜਾ ਕੋ ਮਰਜੀ ਆਈ ਜਾਵੇ।
ਜ਼ਰੂਰੀ ਆ।
ਨਹੀਂ ਤਵੀਆਂ।
ਹੂੰ।
ਮੈਂ ਕੋ ਯਾਰ ਪਤਾ ਕਿਆ ਕਹਿੰਦਾ, ਮੈਂ ਲੋਕਾਂ ਦੀ ਸਮਰਾਂਦਾ ਹੀ ਮਰ ਜਾਂਦਾ।
ਨਾ ਬਈ, ਐਡੇ ਐਡੇ ਟਰੈਕਟਰ ਲੱਤੇ ਆ ਦੇਖ, ਇਹਨਾਂ ਨੇ ਤਾਂ ਭਾਈ ਸੰਦ ਤੋੜਨੀ ਮੰਗ ਮੇ।
ਹਾਂ ਹਾਂ,
ਨਹੀਂ, ਮੈਂ ਨਾ ਬੰਦਾ ਮੈਨੂੰ ਕਹਿੰਦਾ ਤਾਂ ਬਲ ਜਾ ਬਲ ਲਾਰੇ 'ਚ ਰੱਖਿਆ, ਆਪਾਂ ਲਿਆਉਂਦੇ
ਹੋ
ਉਰੇ ਨੂੰ ਚੜ ਜੂਗਾ, ਉਰੇ ਨੂੰ ਨਹੀਂ ਚੜਦਾ।
ਲਿਆਉਂਦੇ, ਪਰ ਉਹਨੇ ਲਿਆਉਣੀ ਨਹੀਂ।
ਚੜ ਜਾਣਾ ਮੂੰਹ ਪਿੱਛੇ ਵਜਨ ਜ਼ਿਆਦਾ ਪਵਾਤਾ ਨੇ,
ਲੱਗੇ
ਹਾਂ, ਉਹੀ ਕਹਿੰਦਾ ਮੈਂ, ਪਿੱਛੇ ਵਜਨ ਜ਼ਿਆਦਾ, ਮੂਹਰੇ ਘੱਟ, ਔਰ ਲਾਲਾ ਹੋ ਜਾਣਾ ਉੱਤੇ।
ਪਿੱਛੇ ਵਜਨ ਜ਼ਿਆਦਾ। ਹਾਂ ਹਾਂ,
ਆ ਕਿੱਥੇ ਪਾਉਣਾ ਤੈਨੂੰ? ਅੱਛਾ,
ਕਾ ਦੇਖ ਇੱਕ ਗੱਲ ਲਿਖੀ ਵੀ ਆ, ਕਹਿੰਦੇ ਜੇ ਕਰਮਾਂ 'ਚ ਲਿਖੀ ਹੋਈ ਹੈ ਤਾਂ ਫਤਿਹ ਰੱਬ ਨੇ ਆਪੇ ਮੰਜ਼ਲਾਂ ਤੇ ਦੇ ਦੱਸ ਦੇਣੇ ਪਤੇ ਰੱਬ ਨੇ। ਪਤੇ ਤਾਂ ਸਾਨੂੰ ਹੁਣ ਦੱਸੇ ਵੀ ਭਾਈ, ਹੁਣ ਕਿਆ ਕਰੀਏ, ਅਸੀਂ ਪਹੁੰਚਦੇ ਹੀ ਨਹੀਂ ਉੱਥੇ।
ਤੈਨੂੰ ਪਤਾ ਵਾਧੇ ਘਾਟੇ ਚੱਲਦੇ ਰਹਿੰਦੇ, ਜ਼ਿਮੀਂਦਾਰ ਨਾਲੇ ਹੁੰਦੇ ਆ। ਕਣਕ ਦੇ ਭੁੱਲ ਗਏ, ਚਾਰ ਕੁ ਦਿਨ ਦੀ ਗੱਲ ਆ, ਭੁੱਲ ਜਾਣਾ ਕਿਹੜੀ ਜੀਰੀ ਦੀ।
ਹਾਂ ਹਾਂ, ਇਹ ਆਪ- ਜਿਵੇਂ ਭੁੱਲ ਗਏ, ਭੁੱਲ ਗਏ, ਭੁੱਲ ਗਏ, ਬਸ ਸਬਰ ਆ, ਗੱਲ ਸਬਰ ਦਾ ਸਾਰਾ।
ਕਣਕ ਦੇ ਪਤਾ ਲੱਗ ਜਾਣਾ, ਭੁੱਲ ਗਏ ਬਸ, ਇਹ ਚੱਲੀ ਜਾਂਦਾ ਵਾਧਾ ਘਾਟਾ। ਕਿੰਨੇ ਆ ਕਿੰਨੇ ਆ ਇਹ ਜੰਡੂ ਵਾਲੇ?
ਦਸ ਦਸ
ਇਹਦਾ ਆਰਾਮ ਨਾਲੇ ਆ ਗਿਆ
ਹੈਗਾ ਕੀ ਖਲਾਈ ਦਾ, ਰਾਤ ਦੁੱਧ ਪਲਾਈ ਦਾ ਇਹਨੂੰ।
ਦੁੱਧ ਮਲਾਈ ਦਾ।
ਇਹ ਪੰਡਰਾਂ ਕੋਲ ਨਹੀਂ ਹੈਗਾ, ਇਹ ਜੱਟਾਂ ਕੋਲ ਹੈ।
ਇੱਥਾ ਆ ਇੱਥਾ ਰੱਖ
ਉਹ ਫਿਰ ਜੀਰੀ ਆਈ ਨੇ ਬੂਟੇ ਆ,
ਜੀਰੀ ਆਏ ਨਹੀਂ ਫੂਸੇ ਹੈਗਾ ਨਾ।
ਜੀਰੀ ਵੀ ਆ ਗਈ।
ਕੁਝ ਲਾ ਲਾ,
ਉਹ ਕੋਸ ਲਾ ਲਾ ਬਾ, ਹੁਣ ਤਾਂ ਚੜਿਆ ਆ, ਹੁਣ ਤਾਂ ਚੜਿਆ ਆ ਬਾਈ।
ਚੜਨਾ ਨਹੀਂ। ਆ ਦੁੱਧ ਪਲਾਈ ਦਾ ਇਹਨੂੰ।
ਹਾਂ, ਮੈਂ ਕਾਲਾ ਮੈਂ
ਹਰ ਟਾਈਮ ਬੱਚੇ ਕੋਲ ਖੜਿਆ।
ਹਾਂ,
ਕਾਲਾ ਡਰਾਈਵਰ ਹੋਏ, ਕਾਲਾ ਚੱਲਿਆ, ਮੈਂ ਕਾਲੇ ਕੋਲ ਨੂੰ ਜਾਂਦਾ ਟਰੈਕਟਰ ਲੈ ਕੇ, ਉਹਨੂੰ ਦੁੱਧ ਦੱਧ ਪਿਲਾਉਂਦਾ ਵੀ ਭਰ ਦੇ ਇੱਕ ਅੱਧਾ ਬੋਗੂ ਤੂੰ ਵੀ।
ਆ ਮਸ਼ੀਨ ਨੂੰ ਦੁੱਧ ਬਣਾਉਣ ਚੱਲਿਆ ਵੀ ਟੈਂਕ ਭਰ ਦੂਗੀ।
ਹੋਰ ਕਿਆ, ਹੁਣ ਇਹ ਟਰੈਕਟਰ ਨੂੰ ਪਿਲਾਈ ਜਾਂਦਾ। ਹਾਂ, ਇਹ ਟਰੈਕਟਰ ਨੂੰ ਪਿਲਾਈ ਜਾਂਦਾ ਦੁੱਧ, ਮੈਂ ਭਾਈ ਮਸ਼ੀਨ ਤੇ ਡਰਾਈਵਰ ਨੂੰ ਪਿਲਾਉਂਦਾ ਜਾ ਕੇ ਵੀ ਇੱਕ ਅੱਧਾ ਬੋਗੂ ਤਾਂ ਭਰ ਦੇ। ਹੋਰ ਨਹੀਂ, ਉਹ ਦਬ ਜਾਣਾ ਉੱਧਰ, ਦਬ ਜਾਣਾ ਉੱਧਰ ਇਹਨੇ।
ਉਹ ਇੰਨੀ ਹੌਲੀ ਆ, ਇੰਨੀ ਹੌਲੀ ਆ। ਇੱਧਰ ਰੱਖ,
ਇੱਧਰ ਨੂੰ ਰੱਖ,
ਬਹੁਤ ਜਗ੍ਹਾ
ਆਉਣ ਦੇ, ਆਉਣ ਦੇ, ਉਹ ਬਥੇਰੀ ਜਗ੍ਹਾ, ਆਉਣ ਦੇ, ਆਉਣ ਦੇ।
ਆਉਣ ਦੇ ਮੇਰੇ ਕਿੰਨਾ।
ਲੈ ਫੇਰ
ਇੰਨੀ ਹੌਲੀ ਆ,
ਇਹਦਾ ਕੰਡਾ ਦੱਸੂ ਹੁਣ।
ਇਹਦਾ ਕੰਡਾ ਹੀ ਦੱਸੂਗਾ ਹੁਣ। ਉਹ ਬਹੁਤ ਆ, ਬਹੁਤ ਆ, ਮੁੱਕਦੀ ਨਹੀਂ। ਸਾਰਾ ਸਾਲ ਖਾਈ ਜਾਈਏ ਅਸੀਂ ਤਾਂ ਨਹੀਂ ਮੁੱਕਦੀ। ਉਹ ਸਾਰਾ ਸਾਲ ਆਪਾਂ ਖਾਈ ਜਾਈਏ ਤਾਂ ਨਹੀਂ ਮੁੱਕਣੀ ਇਹ।
ਬਹੁਤ ਆ, ਅੱਧ ਵੱਧ
ਪੰਜਾਹ ਪੰਜਾਹ ਕੁਇੰਟਲ ਤਾਂ ਹੈਗੀ ਆ।
ਪੰਜਾਹ ਤੇ ਅੱਠ ਸੱਠ ਦਾ ਪਾਪਾ ਜੀ ਵੀ ਕਹਿ ਗਏ ਵੀ ਪ- ਹਾਂ ਵੀ ਪੰਜਾਹ ਦੇ ਲਗਭਗ ਹੋਊਗੀ ਬਾਕੀ।
ਪੰਜਾਹ ਅੱਧ ਨਿਕਲਣਾ ਇਹ ਚੋਂ, ਅੱਧ ਨਿਕਲਣਾ ਇਹ ਚੋਂ,
ਹਾਂ, ਦੇਖੋ ਹੁਣ ਉੱਥੇ ਜਾ ਕੇ ਪਤਾ ਲੱਗੂਗਾ,
ਅੱਧ ਨਿਕਲਣਾ ਇਹ ਚੋਂ।
ਇਹ ਤਾਂ ਉੱਥੇ ਜਾ ਕੇ ਪਤਾ ਲੱਗੂਗਾ ਹੁਣ ਕਿਆ ਬਣਦਾ ਕਿਆ ਨਹੀਂ। ਮੰਡੀ 'ਚ ਜਿੱਡੇ ਜਿੱਡੇ ਟਰਾਲੇ ਬਣਾ ਲਏ, ਉਨੇ ਹੀ ਫਸਲਾਂ ਘਟਦੀਆਂ ਜਾਈ ਜਾਂਦੀਆਂ ਗਾਹਾਂ ਗਾਹਾਂ। ਹੁਣ
ਤੇਰੇ ਸਾਰੀ ਥੱਲੇ ਬਿਮਾਰੀ ਦੇ ਨਾ ਇੱਕੋ ਵੀ ਤੇ
ਸਾਰੇ ਚਾਹੀਏ। ਪਹਿਲਾਂ ਥੱਲੇ ਸ਼ੁਰੂ ਹੋਈ ਆ, ਬਾਅਦ ਚ ਤਾਂ ਉੱਪਰ ਆਈ ਸਾਲੀ। ਚੱਲ ਕੋਈ ਨਹੀਂ, ਜੋ ਮਿਲ ਗਿਆ ਸੋ ਸਹੀ, ਕੁਛ ਨਹੀਂ। ਪਰਮਾਤਮਾ ਜੀਆਂ 'ਚ ਤੰਦਰੁਸਤੀ ਰੱਖੇ ਬਸ।
ਇਹ ਤਾਂ ਚੱਲੇ ਜਾਣੇ ਵਾਧੇ ਘਾਟੇ ਦਾ।
ਹਾਂ, ਮੈਂ ਲਿਜਾਵਾਂ ਟਰੈਕਟਰ ਉੱਥੇ ਨੂੰ ਕਿ ਇੱਥੇ ਹੀ ਪਾ ਦੂਗਾ ਆ ਕੇ? ਇੱਥੇ ਹੀ ਪਾ ਦੇਣਾ ਉਹਨੇ। ਉੱਧਰ ਦੇ ਵੀ ਇੱਕ ਬੋਗੂ ਹੀ ਹੋਣਾ, ਇੱਥੇ ਤੇ ਵੀ ਇੱਕੇ ਹੋਇਆ। ਵਾਹਿਗੁਰੂ ਸਤਨਾਮ। ਲਓ ਜੀ, ਉਧਰ ਤਾਂ ਖਾਲੀ ਹੋ ਆ ਗਿਆ, ਇੱਧਰ ਐ ਤਿੰਨ ਡੇਢ ਕਿੱਲੋ ਚ ਤਾਂ ਕੁਛ ਦਿਖਦਾ ਵੀ ਤਾਂ, ਉਧਰ ਦਾ ਸ਼ੀਸ਼ੇ ਚਲੋ ਦਿਖਿਆ ਹੀ ਕੱਖ ਨਹੀਂ ਹੈਗਾ। ਕਿੱਥੇ ਤੇ ਉਹ ਸ਼ੀਸ਼ੇ ਚਲੋ ਦਿਖ ਜਾਣਾ ਤਾਂ ਤੈਨੂੰ ਜੇ ਹੁੰਦਾ ਕੁਛ।
ਕਿੰਨਾ ਕਾ ਕੁਛ ਨਹੀਂ ਕਰਦਾ ਹੀ ਹੈ, ਕਰਦਾ ਹੀ ਆ।
ਪਿੱਛੇ ਨੂੰ ਰੱਖ, ਪਿੱਛੇ ਨੂੰ ਫੋਲਣੀ ਵੀ ਆ ਟਰਾਲੇ 'ਚ। ਉਹ ਪਿੱਛੇ ਨੂੰ ਰੱਖ। ਵਾਹਿਗੁਰੂ ਸਤਨਾਮ, ਧੰਨ ਗੁਰੂ ਨਾਨਕ। ਤੂੰ ਹੀ ਤੂੰ ਆਦਾ ਫੂਸੇ ਲਿਆਇਆ ਏ। ਚਲੋ ਜੀ, ਉਹ ਝਾੜ ਦੇ ਜਿਹੜੇ ਹੈਗੇ ਥੋੜੇ ਬਹੁਤੇ ਹੋਰ। ਹਾਂ ਹਾਂ, ਮਰਾ ਝੂਟੇ ਜੇ, ਇੱਕ ਵਾਰ ਫੇਰ ਮਿਲਾ ਲੈ ਝੂਟਾ ਕਿ ਬਾ ਖਤਮ ਆ। ਚਲੋ ਜੀ, ਜੋ ਭਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਮਹਾਰਾਜ ਸੱਚਾ ਪਾਤਸ਼ਾਹ, ਜਿਹੜੇ ਇਹਦੇ ਚ ਦੋ ਪੈਸੇ ਆਉਣ ਉਹ ਕਿਤੇ ਵਧੀਆ ਜਗ੍ਹਾ ਲੱਗਣ ਬਸ।
ਮੈਂ ਨਹੀਂ ਆਉਣਾ, ਲੱਗਿਆ ਕਰਨਾ ਹੁਣ।
ਧੰਨ ਵਾਹਿਗੁਰੂ ਸੱਚਾ ਪਾਤਸ਼ਾਹ। ਚੱਲ ਬਾਈ, ਹੋ ਗਿਆ ਕੰਮ ਖਤਮ। ਜੀਰੀ ਹੋ ਗਈ ਬਹੁਤ,
उसमें धान ही नहीं रहा।
है ही नहीं था उसमें कुछ, ऐसे ही मशीन घुमा दिया बस।
बुराई था।
ਲੋ ਜੀ,
ਰਾੜ ਲਾ ਲਿਆ।
ਕੰਮ ਹੋ ਗਿਆ ਸਾਡਾ ਖਤਮ, ਹੁਣ ਅਸੀਂ ਚੱਲਦੇ ਘਰ ਨੂੰ।
ਰਾੜ ਰਾੜ।
ਸਤਨਾਮ ਵਾਹਿਗੁਰੂ।
ਫੇਰ ਉੱਤੀ ਦਾ।